ਗੁੱਡ ਮਾਰਨਿੰਗ ਸਟੂਡੈਂਟ। ਬੇਟਾ ਜੀ, ਅੱਜ ਅਸੀਂ ਕਰਾਂਗੇ ਇਕਾਂਗੀ ਸੈਕਿੰਡ ਜ਼ਫ਼ਰਨਾਮਾ। ਤੇ ਬੇਟਾ, ਹਰ ਇੱਕ ਇਕਾਂਗੀ ਦਾ ਸਾਰ ਤੇ ਵਿਸ਼ਾ ਵਸਤੂ ਬਹੁਤ ਹੀ ਇੰਪੋਰਟੈਂਟ ਹੈ ਤੇ ਜਿਹੜੇ ਪਾਤਰ ਚਿੱਤਰਨ ਹੈ, ਉਹ ਵੀ ਜ਼ਰੂਰੀ ਹੈ, ਠੀਕ ਹੈ। ਅਗਰ ਤੁਹਾਨੂੰ ਜਿਹੜੇ ਇਹ ਆਣਗੇ ਨਾ ਕੁਐਸਚਨ ਆਨਸਰ, ਇਹਦੇ ਵਿੱਚ ਚੋਇਸ ਆਣੀ ਹੈ। ਹਰ ਇੱਕ ਜਿਹੜਾ ਪੇਪਰ ਮੈਂ ਵੇਖਿਆ ਨਾ, ਉਹਦੇ ਵਿੱਚ ਸਾਰ, ਵਿਸ਼ਾ ਵਸਤੂ ਔਰ ਇਹਦੇ ਵਿੱਚ ਚੋਇਸ ਆਉਂਦੀ ਹੈ, ਠੀਕ ਹੈ ਬੇਟਾ। ਇਸ ਕਰਕੇ ਜੇਕਰ ਅਸੀਂ ਦੋਨੋਂ ਕੁਐਸਚਨ ਐਗਜ਼ਾਮ ਵਾਸਤੇ ਰੈਡੀ ਕਰ ਲੈਂਦੇ ਹਾਂ ਤੇ ਸਾਡੇ ਬਹੁਤ ਵਧੀਆ ਨੰਬਰ ਆ ਸਕਦੇ ਨੇ, ਠੀਕ ਹੈ ਬੇਟਾ। ਵਿਸ਼ਾ ਵਸਤੂ ਬਹੁਤ ਜ਼ਰੂਰੀ ਹੈ, ਸੋ ਇਹਨੂੰ ਧਿਆਨ ਨਾਲ ਪੜ੍ਹਨਾ। ਅਸੀਂ ਪੜ੍ਹਨਾ ਸਟਾਰਟ ਕਰਦੇ ਹਾਂ। ਜ਼ਫ਼ਰਨਾਮਾ ਪੰਜਾਬੀ ਦੇ ਪ੍ਰਸਿੱਧ ਨਾਟਕਕਾਰ, ਨਿਰਮਾਤਾ, ਨਿਰਦੇਸ਼ਕ, ਅਭਿਨੇਤਾ ਤੇ ਰੰਗਮੰਚਕਾਰ ਡਾਕਟਰ ਹਰਚਰਨ ਸਿੰਘ ਦਾ ਲਿਖਿਆ ਇੱਕ ਇਤਿਹਾਸਿਕ ਤੇ ਮਨੋਵਿਗਿਆਨਿਕ ਇਕਾਂਗੀ ਹੈ। ਪੰਜਾਬੀ ਨਾਟ ਸਾਹਿਤ ਤੇ ਸਮੁੱਚੀ ਪੰਜਾਬੀ ਸਾਹਿਤ ਵਿੱਚ ਉਹਨਾਂ ਦਾ ਵਿਸ਼ੇਸ਼ ਤੇ ਮਹੱਤਵਪੂਰਨ ਸਥਾਨ ਹੈ। ਇਹ ਇਕਾਂਗੀ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੇ 300 ਸਾਲਾ ਜਨਮ ਉਤਸਵ ਦੇ ਮੌਕੇ ਤੇ ਗੁਰੂ ਜੀ ਦੀ ਅਦੁੱਤੀ ਸ਼ਖਸੀਅਤ ਨੂੰ ਆਪਣੀ ਸ਼ਰਧਾਂਜਲੀ ਭੇਟ ਕਰਨ ਲਈ ਲਿਖਿਆ ਹੈ। ਇਹ ਇਕਾਂਗੀ ਇੱਕ ਇਤਿਹਾਸਿਕ ਘਟਨਾ ਨਾਲ ਸੰਬੰਧਿਤ ਹੈ। ਇਕਾਂਗੀਕਾਰ ਨੇ ਇਸ ਘਟਨਾ ਦੇ ਮਨੋਵਿਗਿਆਨਿਕ ਪ੍ਰਭਾਵ ਤੇ ਸਮੁੱਚੀਆਂ ਪਰਿਸਥਿਤੀਆਂ ਨੂੰ ਬਹੁਤ ਹੀ ਪ੍ਰਭਾਵਸ਼ਾਲੀ ਢੰਗ ਨਾਲ ਸਿਰਜਿਆ ਹੈ। ਬੇਟਾ, ਇੱਥੇ ਹੈ ਆਣਾ, ਠੀਕ ਹੈ, ਪਰਿਸਥਿਤੀਆਂ ਨੂੰ ਆਣਾ ਔਰ ਇੱਥੇ ਹੈ ਆਣਾ। ਡਾਕਟਰ ਰੋਸ਼ਨ ਲਾਲ ਆਹੂਜਾ ਅਨੁਸਾਰ ਜ਼ਫ਼ਰਨਾਮਾ ਇੱਕ ਇਤਿਹਾਸਿਕ ਇਕਾਂਗੀ ਹੈ, ਕਿਉਂਕਿ ਇਸ ਦਾ ਨਾਇਕ ਤੇ ਹੋਰ ਪਾਤਰ ਇਤਿਹਾਸਿਕ ਹਨ। ਇਹ ਇਕਾਂਗੀ ਇਤਿਹਾਸਿਕ ਹੋਣ ਦੇ ਨਾਲ-ਨਾਲ ਇੱਕ ਮਨੋਵਿਗਿਆਨਿਕ ਇਕਾਂਗੀ ਵੀ ਹੈ, ਕਿਉਂਕਿ ਇਸ ਵਿੱਚ ਨਾਇਕ ਦੇ ਮਨ ਦੇ ਪਛਤਾਵੇ ਤੇ ਭੈ, ਭੈ ਮਤਲਬ ਡਰ, ਦੀ ਦਸ਼ਾ ਦਾ ਅਨੁਮਾਨ ਲਗਾਇਆ ਗਿਆ ਹੈ, ਜੋ ਗੁਰੂ ਗੋਬਿੰਦ ਸਿੰਘ ਜੀ ਦਾ ਖ਼ਤ ਪੜ੍ਹ ਕੇ ਔਰੰਗਜ਼ੇਬ ਨੇ ਮਹਿਸੂਸ ਕੀਤੀ। ਇਸ ਇਕਾਂਗੀ ਦਾ ਵਿਸ਼ਾ ਵਸਤੂ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਔਰੰਗਜ਼ੇਬ ਨੂੰ ਲਿਖਿਆ ਖ਼ਤ ਹੈ, ਜਿਸ ਦਾ ਨਾਮ ਜ਼ਫ਼ਰਨਾਮਾ ਹੈ ਅਤੇ ਜ਼ਫ਼ਰਨਾਮਾ ਫਾਰਸੀ ਭਾਸ਼ਾ ਦਾ ਸ਼ਬਦ ਹੈ, ਜਿਸ ਦਾ ਅਰਥ ਹੈ ਜਿੱਤ ਦੀ ਚਿੱਠੀ। ਇਹ ਖ਼ਤ ਗੁਰੂ ਗੋਬਿੰਦ ਸਿੰਘ ਜੀ ਨੇ 1705 ਈਸਵੀ ਵਿੱਚ ਮਾਲਵੇ ਦੇ ਦੀਨਾ ਕਾਂਗੜ ਪਿੰਡ ਵਿੱਚ ਲਿਖਿਆ ਸੀ। ਇਸ ਖ਼ਤ ਨੂੰ ਉਹਨਾਂ ਨੇ ਭਾਈ ਦਇਆ ਸਿੰਘ ਦੇ ਹੱਥ ਉਸ ਸਮੇਂ ਔਰੰਗਜ਼ੇਬ ਨੂੰ ਭੇਜਿਆ, ਜਦੋਂ ਉਹ ਅਹਿਮਦਨਗਰ, ਜਿਹੜਾ ਕਿ ਦੱਖਣ ਵਿੱਚ ਸੀ, ਠੀਕ ਹੈ, ਜਦੋਂ ਉਹ ਅਹਿਮਦਨਗਰ, ਬਰੈਕਟ ਵਿੱਚ ਦੱਖਣ ਜ਼ਰੂਰ ਲਿਖਣਾ, ਵਿੱਚ ਰਹਿ ਰਹੇ ਸੀ। ਇਸ ਖ਼ਤ ਵਿੱਚ ਔਰੰਗਜ਼ੇਬ ਦੇ ਪਾਪ ਦੀ ਕੰਬਣੀ ਅਤੇ ਉਸ ਦੇ ਪਛਤਾਵੇ ਦਾ ਚਿੱਤਰ ਪੇਸ਼ ਕੀਤਾ ਹੈ।
ਔਰੰਗਜ਼ੇਬ ਬੜਾ ਜ਼ਾਲਮ, ਨਿਰਦਈ ਅਤੇ ਕੱਟੜ ਮੁਸਲਮਾਨ ਬਾਦਸ਼ਾਹ ਸੀ, ਜੋ ਆਪਣੇ ਧਰਮ ਤੋਂ ਇਲਾਵਾ ਕਿਸੇ ਦੂਜੇ ਧਰਮ ਨੂੰ ਸਤਿਕਾਰ ਨਹੀਂ ਸੀ ਦਿੰਦਾ। ਸਿੱਖ, ਮਰਾਠੇ, ਰਾਜਪੂਤ, ਸੰਤ, ਸਾਧੂ, ਸੂਫੀ ਅਤੇ ਕੁੱਲ ਹਿੰਦੂ ਜਾਤੀ ਉਸ ਤੋਂ ਦੁਖੀ ਸੀ, ਪਰ ਕਿਸੇ ਵਿੱਚ ਉਸ ਨੂੰ ਵੰਗਾਰਨ ਦੀ ਹਿੰਮਤ ਨਹੀਂ ਸੀ ਅਤੇ ਨਾ ਹੀ ਕਠੋਰ ਸੁਭਾਅ ਵਾਲੇ ਔਰੰਗਜ਼ੇਬ ਨੇ ਕਦੀ ਇਹ ਸੋਚਿਆ ਸੀ ਕਿ ਉਸ ਨੂੰ ਕੋਈ ਵੰਗਾਰ ਸਕਦਾ ਹੈ। ਜ਼ਫ਼ਰਨਾਮੇ ਵਿੱਚ ਗੁਰੂ ਜੀ ਨੇ ਬੇਖੌਫ ਹੋ ਕੇ ਉਸ ਦੇ ਸਾਰੇ ਪਾਪਾਂ ਤੋਂ ਉਸ ਨੂੰ ਜਾਣੂ ਕਰਵਾਇਆ। ਉਸ ਦੇ ਅਕੀਦੇ ਅਤੇ ਅਮਲਾਂ ਦਾ ਇਸ ਤਰੀਕੇ ਨਾਲ ਵਿਰੋਧ ਕੀਤਾ ਕਿ ਉਸ ਦੇ ਅੰਦਰਲੇ ਪਾਪ ਕੰਬ ਉੱਠੇ ਅਤੇ ਇਨਸਾਨੀ ਜਜ਼ਬੇ ਹਲੂਣੇ ਗਏ। ਉਹ ਆਪਣੀ ਕਠੋਰਤਾ ਨੂੰ ਤਿਆਗਣ, ਆਪਣੇ ਕੀਤੇ ਬੁਰੇ ਕਰਮਾਂ ਨੂੰ ਮੰਨਣ ਅਤੇ ਉਹਨਾਂ ਦਾ ਪਛਤਾਵਾ ਕਰਨ ਲਈ ਮਜਬੂਰ ਹੋ ਗਿਆ। ਔਰੰਗਜ਼ੇਬ ਨੂੰ ਜ਼ਫ਼ਰਨਾਮਾ ਪੜ੍ਹਨ ਤੋਂ ਬਾਅਦ ਇੱਕ ਬਹੁਤ ਹੀ ਭਿਆਨਕ ਸੁਪਨਾ ਆਉਂਦਾ ਹੈ। ਇਹ ਸੁਪਨਾ ਜ਼ਫ਼ਰਨਾਮੇ ਦੇ ਉਸ ਦੇ ਮਨ ਅਤੇ ਆਤਮਾ ਉੱਤੇ ਅਸਰ ਦਾ ਸਿੱਟਾ ਸੀ। ਬੇਟਾ, ਇੱਥੇ ਭਾਵਨਾਵਾਂ ਨਹੀਂ ਆਣਾ। ਉਸ ਦੇ ਮਨ ਅਤੇ ਆਤਮਾ ਉੱਤੇ ਅਸਰ ਦਾ ਸਿੱਟਾ ਸੀ। ਕਹਿਣ ਦਾ ਮਤਲਬ ਕਿ ਜ਼ਫ਼ਰਨਾਮਾ ਪੜ੍ਹ ਕੇ ਜੋ ਉਹਦੇ ਮਨ ਤੇ ਪ੍ਰਭਾਵ ਪਿਆ, ਉਸ ਅਸਰ ਦਾ ਸਿੱਟਾ ਸੀ। ਉਹ ਸਖਤ ਘਬਰਾਹਟ ਅਤੇ ਅਕਹਿ ਜਿਸ ਨੂੰ, ਇੱਥੇ ਜਿਸ ਆਣਾ, ਜਿਸ ਨੂੰ ਕਿਹਾ ਨਾ ਜਾ ਸਕੇ, ਡਰ ਦੀ ਹਾਲਤ ਵਿੱਚ ਆਪਣੇ ਪਾਪਾਂ ਦਾ ਪਛਤਾਵਾ ਕਰਦਾ ਹੋਇਆ ਆਖਦਾ ਹੈ, ਮੈਂ ਗਲਤੀ ਤੇ ਸਾਂ। ਇਸ ਦਾ ਮਤਲਬ ਹੈ ਕਿ ਮੈਂ ਗਲਤ ਕਰ ਰਿਹਾ ਸੀ। ਹਕੂਮਤ ਦੀ ਹਵਸ ਨੇ ਮੈਨੂੰ ਅੰਨ੍ਹਿਆ ਕਰ ਦਿੱਤਾ। ਕਹਿਣ ਦਾ ਮਤਲਬ ਹੈ ਕਿ ਜਿਹੜਾ ਰਾਜਗੱਦੀ ਦਾ ਨਸ਼ਾ ਸੀ ਨਾ, ਉਹਨੇ ਉਹਨੂੰ ਅੰਨ੍ਹਿਆ ਕਰ ਦਿੱਤਾ। ਜ਼ਫ਼ਰਨਾਮਾ ਪੜ੍ਹਨ ਤੋਂ ਬਾਅਦ ਔਰੰਗਜ਼ੇਬ ਨੂੰ ਆਪਣੇ ਬਾਪ, ਭਰਾਵਾਂ ਤੇ ਭਤੀਜਿਆਂ ਨਾਲ ਕੀਤੇ ਜ਼ੁਲਮ। ਔਰੰਗਜ਼ੇਬ ਨੇ ਹਕੂਮਤ ਦੇ ਲਾਲਚ ਵਿੱਚ ਆਪਣੇ ਬਾਪ ਨੂੰ ਜਿਹੜਾ ਸੀ ਨਾ ਕਾਫੀ ਸਾਲ ਜੇਲ੍ਹ ਵਿੱਚ ਰੱਖਿਆ ਸੀ। ਇਹੋ ਜਿਹਾ ਸਲੂਕ ਹੀ ਉਹਨੇ ਆਪਣੇ ਭਰਾਵਾਂ ਦੇ ਨਾਲ ਤੇ ਭਤੀਜਿਆਂ ਨਾਲ ਵੀ ਕੀਤਾ ਸੀ, ਠੀਕ ਹੈ। ਜਨਤਾ ਉੱਤੇ ਕੀਤੇ ਅਕਹਿ ਅੱਤਿਆਚਾਰ, ਅਕਹਿ ਮਤਲਬ ਜਿਨ੍ਹਾਂ ਨੂੰ ਬਿਆਨ ਨਹੀਂ ਕਰ ਸਕਦੇ, ਇੰਨੇ ਅੱਤਿਆਚਾਰ ਕੀਤੇ ਸੀ। ਧਰਮ ਦੇ ਨਾਂ ਤੇ ਬੋਲਿਆ ਝੂਠ, ਫਿਰ ਉਹ ਧਰਮ ਦੇ ਨਾਂ ਤੇ ਝੂਠ ਵੀ ਬੋਲਦਾ ਸੀ। ਝੂਠੀਆਂ ਕਸਮਾਂ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਆਦਿ ਕੀਤੇ ਪਾਪ ਅੱਖਾਂ ਅੱਗੇ ਘੁੰਮਦੇ ਸਨ ਅਤੇ ਔਰੰਗਜ਼ੇਬ ਦਾ ਜ਼ਮੀਰ ਤੜਫ ਕੇ ਪੁਕਾਰ ਉੱਠਦਾ ਹੈ, ਮੈਂ ਭਾਰੀ ਗੁਨਾਹਗਾਰ ਹਾਂ, ਮੈਨੂੰ ਕਤਲ ਕਰ ਦਿਓ। ਬੇਟਾ, ਇਹ ਜਿਹੜੀਆਂ ਲਾਈਨਾਂ ਨਾ ਬਰੈਕਟ ਵਿੱਚ ਰੱਖੀਆਂ, ਇਹਨਾਂ ਨੂੰ ਤੁਸੀਂ ਐਜ਼ it ਲਿਖਣਾ, ਓਕੇ।
ਅਸਦ ਖਾਨ ਨੂੰ ਔਰੰਗਜ਼ੇਬ ਰਾਤ ਦੇ ਭਿਆਨਕ ਸੁਪਨੇ ਅਤੇ ਆਪਣੀ ਮਾਨਸਿਕ ਪਰੇਸ਼ਾਨੀ ਬਾਰੇ ਦੱਸਦਾ ਹੋਇਆ ਕਹਿੰਦਾ ਹੈ ਕਿ ਜ਼ਿੰਦਗੀ ਭਰ ਉਹ ਕਦੇ ਇੰਨਾ ਪਰੇਸ਼ਾਨ ਨਹੀਂ ਹੋਇਆ ਜਿੰਨਾ ਲੰਘੀ ਇਸ ਇੱਕ ਰਾਤ ਵਿੱਚ ਹੋਇਆ ਹੈ। ਸਿੱਖਾਂ ਦੇ ਪੀਰ ਨੇ ਐਸੀ ਬੇਬਾਕੀ ਨਾਲ ਮੈਨੂੰ ਲਾਹਨਤਾਂ ਪਾਈਆਂ ਹਨ ਕਿ ਮੇਰੀ ਜ਼ਮੀਰ ਥਰਥਰਾ ਗਈ ਹੈ, ਮੇਰਾ ਵਜੂਦ ਪਿੰਜਿਆ ਗਿਆ ਹੈ, ਸਾਰੀ ਰਾਤ ਨੀਂਦ ਨਹੀਂ ਆਈ। ਉਸ ਦੇ ਜ਼ਫ਼ਰਨਾਮੇ ਨੇ ਮੇਰੇ ਇਨਸਾਨੀ ਜਜ਼ਬੇ ਨੂੰ ਹਲੂਣਾ ਦਿੱਤਾ ਹੈ। ਖਾਸ ਕਾਸਦ, ਮਤਲਬ ਖਾਸ ਬੰਦੇ ਜਿਹੜੇ ਹੈਗੇ ਨੇ ਉਹਨਾਂ ਨੂੰ ਭੇਜ ਕੇ, ਖਾਸ ਕਾਸਦ ਭੇਜ ਕੇ ਗੁਰੂ ਜੀ ਨੂੰ ਸੁਲ੍ਹਾ ਸਫਾਈ ਲਈ ਇੱਥੇ ਬੁਲਾਉਂਦਾ ਹਾਂ। ਠੀਕ ਹੈ। ਔਰੰਗਜ਼ੇਬ ਆਪਣੀ ਬੇਟੀ ਜ਼ੀਨਤ ਨੂੰ ਬਹੁਤ ਪਿਆਰ ਕਰਦਾ ਸੀ ਤੇ ਇਕਾਂਗੀ ਦੇ ਅੰਤ ਵਿੱਚ ਔਰੰਗਜ਼ੇਬ ਉਸ ਨਾਲ ਆਪਣੇ ਮਨ ਦੀਆਂ ਗੱਲਾਂ ਕਰਦਾ ਹੋਇਆ ਕਹਿੰਦਾ ਹੈ ਕਿ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੇ ਮੈਨੂੰ ਬਹੁਤ ਪਛਤਾਵਾ ਹੈ। ਅੱਜ ਮੇਰੀ ਰੂਹ ਰੋ ਰਹੀ ਹੈ, ਰੋਮ ਰੋਮ ਕੰਬ ਰਿਹਾ ਹੈ, ਮੈਂ ਭਾਰੀ ਗੁਨਾਹਗਾਰ ਹਾਂ। ਇਹ ਰੂਹਾਨੀ ਗਮ ਮੈਨੂੰ ਜਲਦੀ ਖਤਮ ਕਰ ਦੇਵੇਗਾ। ਮੈਂ ਅਣਗਿਣਤ ਲੜਾਈਆਂ ਜਿੱਤ ਕੇ ਵੀ ਜ਼ਿੰਦਗੀ ਦੀ ਬਾਜ਼ੀ ਹਾਰ ਕੇ ਜਾ ਰਿਹਾ ਹਾਂ। ਇਸ ਤਰ੍ਹਾਂ ਲੇਖਕ ਨੇ ਇਸ ਇਕਾਂਗੀ ਵਿੱਚ ਔਰੰਗਜ਼ੇਬ ਦੀ ਰੂਹਾਨੀ ਹਾਰ ਤੇ ਗੁਰੂ ਗੋਬਿੰਦ ਸਿੰਘ ਜੀ ਦੀ ਰੂਹਾਨੀ ਜਿੱਤ ਨੂੰ ਪੇਸ਼ ਕੀਤਾ ਹੈ। ਵਿਸ਼ੇ ਦੇ ਪੱਖ ਤੋਂ ਇਹ ਇਕਾਂਗੀ ਇਤਿਹਾਸਿਕ ਹੋਣ ਦੇ ਨਾਲ ਨਾਲ ਸਫਲ ਮਨੋਵਿਗਿਆਨਿਕ ਇਕਾਂਗੀ ਵੀ ਹੈ, ਜਿਸ ਵਿਚਲੀ ਹਰ ਇੱਕ ਘਟਨਾ ਨੂੰ ਲੇਖਕ ਨੇ ਬਾਖੂਬੀ ਪੇਸ਼ ਕੀਤਾ ਹੈ। ਠੀਕ ਹੈ ਬੇਟਾ ਜੀ, ਇਸ ਤਰ੍ਹਾਂ ਸਾਡਾ ਜਿਹੜਾ ਜ਼ਫ਼ਰਨਾਮਾ ਹੈ ਨਾ, ਉਹ ਕੰਪਲੀਟ ਹੋ ਗਿਆ ਤੇ ਨੈਕਸਟ ਵੀਡੀਓ ਵਿੱਚ ਅਸੀਂ ਅਗਲਾ ਇਕਾਂਗੀ ਸ਼ੁਰੂ ਕਰਾਂਗੇ ਤੇ ਨਾਲ ਨਾਲ ਬੇਟਾ ਅਸੀਂ ਆਪਣੀ ਦੂਸਰੀ ਬੁੱਕ ਵੀ ਸ਼ੁਰੂ ਕਰਨੀ ਹੈ। ਠੀਕ ਹੈ, ਅਸੀਂ ਇਸ ਤਰ੍ਹਾਂ ਕਰਾਂਗੇ, ਦੋ ਸਾਡੇ ਇਕਾਂਗੀ ਕੰਪਲੀਟ ਹੋ ਗਏ ਨੇ ਤੇ ਨਾਲ ਹੀ ਅਸੀਂ ਦੂਜੀ ਬੁੱਕ ਸ਼ੁਰੂ ਕਰ ਲੈਂਦੇ ਹਾਂ ਤਾਂ ਕਿ ਉਹਦੇ ਵੀ ਦੋ ਤਿੰਨ ਚੈਪਟਰ ਹੋ ਜਾਣ, ਕਿਉਂਕਿ ਫਾਈਨਲ ਪੇਪਰ ਤੋਂ ਪਹਿਲਾਂ ਕਲਾਸ ਟੈਸਟ ਲਏ ਜਾਣਗੇ ਤੇ ਇਸ ਕਰਕੇ ਤੁਸੀਂ ਉਹਨਾਂ ਨੂੰ ਈਜ਼ੀਲੀ ਦੇ ਸਕੋ। ਠੀਕ ਹੈ ਬੇਟਾ, ਮਿਲਦੇ ਹਾਂ ਨੈਕਸਟ ਵੀਡੀਓ 'ਚ। Take care.